ਸਸੇ ਗਾਲ ਦੋਸਤੋ ਮੈਂ ਤੁਹਾਡਾ ਤੀਰਤ ਸਿੰਘ ਦੇ ਮਾਸ ਕਰਦਾ ਹਾਂ ਤੁਸੀਂ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਗੇ ਅੱਜ ਜੋ ਸ਼ਾਰਟ ਵੀਡੀਓ ਲੈ ਕੇ ਆਏ ਹਾਂ ਪਿਛਲੀ ਵੀਡੀਓ ਦੇ ਵਿੱਚ ਕੁਐਸਚਨ ਆਇਆ ਸੀ ਬੱਚਿਆਂ ਨੇ ਕਮੈਂਟ ਵੀ ਆਏ ਫੋਨ ਕਾਲਸ ਵੀ ਆਈਆਂ ਕਿਉਂਕਿ ਨਾ ਜਿਹੜਾ ਹੁਣ ਆ ਵੀਕ ਸਟਾਰਟ ਹੋ ਗਿਆ ਬੜਾ ਚੈਲਿੰਜਿੰਗ ਆ ਹਰ ਬੱਚੇ ਨੂੰ ਲਾਲਚ ਮੈਂ ਤਾਂ ਕਹਾਂਗਾ ਹੁਣ ਆ ਵੀ ਚਾਹੀਦਾ ਪੇਰੈਂਟਸ ਨੂੰ ਵੀ ਆ ਕਿ ਕਿਤੇ ਉਹਨਾਂ ਨੂੰ ਡਬਲ ਜੀਆਈਸੀ ਨਾ ਪੇ ਕਰਨੀ ਪਵੇ ਕਿਹੜੇ ਬੱਚਿਆਂ ਨੂੰ ਜਿਹੜੇ ਬੱਚਿਆਂ ਨੇ ਨਾ ਸਭ ਕੁਝ ਸਰਕਾਰੀ ਕਾਲਜ ਵੀ ਲੈ ਲਿਆ ਫੀ ਪੇਮੈਂਟ ਵੀ ਕਰਤੀ ਆ ਬਟ ਹਜੇ ਨਾ ਐਲਓ ਨਹੀਂ ਆ ਰਹੀ ਹਾਂ ਕਈ ਕਾਲਜ ਤਾਂ ਐਲਓ ਹੀ ਦਿੰਦੇ ਨਹੀਂ ਬਟ ਉਹ ਫੀ ਰਸੀਪਟ ਜਰੂਰ ਦਿੰਦੇ ਆ ਕਿ ਤੁਹਾਡੇ ਪੈਸੇ ਸਾਨੂੰ ਜਿਹੜੇ ਕੀ ਪਹੁੰਚ ਚੁੱਕੇ ਆ ਕਈ ਕਾਲਜ ਉਹ ਵੀ 10 15 ਦਿਨ ਜਿਹੜੇ ਕੀ ਆ ਲੈ ਲੈਂਦੇ ਆ ਸਵਾਲ ਉੱਠਦਾ ਵਾ ਕਿ ਮੈਂ ਇਸ ਤੋਂ ਬਿਨਾ ਫਾਈਲ ਲਾ ਸਕਦਾ ਕਿ ਮੈਂ ਜਿਹੜੀ ਇੰਡੀਆ ਤੋਂ TT ਕਰਾਈ ਮੇਥੋਂ ਦਾ ਪ੍ਰੂਫ ਆ ਨਾ ਮੇਰੇ ਬੈਂਕ ਚੋਂ ਪੈਸੇ ਗਏ ਪ੍ਰੂਫ ਆ ਨਾ ਕਿ ਉਹ ਲਾ ਕੇ ਮੈਂ ਜਿਹੜੀ ਫਾਈਲ ਲਾ ਸਕਦਾ ਵਾਂ ਤਾਂ ਅੱਜ ਮੈਂ ਦੱਸੂਗਾ ਬੇਟਾ ਬੱਚਿਆਂ ਨੂੰ ਕਹੂੰਗਾ ਕਿ ਜਰੂਰ ਵੇਟ ਕਰ ਲਓ ਮੈਂ ਐਡਵਾਈਸ ਨਹੀਂ ਕਰੂੰਗਾ ਅਡਵਾਈਸ ਤਾਂ ਕਹਾਂਗਾ ਜੇ ਤੁਹਾਨੂੰ ਕਾਲਜ ਲਿਖ ਕੇ ਦੇ ਰੰਦਾ ਕਿ ਹਾਂਜੀ ਸਾਨੂੰ ਤੁਹਾਡੇ ਪੈਸੇ ਰੀਸੀਵ ਹੋਏ ਹੋਏ ਤੁਸੀਂ ਫਾਈਲ ਲਾ ਦਿਓ ਦੈਨ ਲਾਓ ਕਿਉਂ ਕਹਿ ਰਿਆਂ 1 ਦਸੰਬਰ ਤੋਂ ਐਲਓਏ ਵੈਰੀਫਾਈ ਹੋਣੀ ਆ ਸਟਾਰਟ ਹੋਈ ਆ ਸਭ ਨੂੰ ਪਤਾ ਕਿ ਐਮਬੈਸੀ ਵੀ ਸਟ੍ਰਿਕਟ ਹੋਈ ਆ ਉਹ ਸਿਰਫ ਕਿਉਂ ਹੋਈ ਆ ਕਿ ਬੱਚਿਆਂ ਨਾ ਕਿਤੇ ਧੱਕਾ ਨਾ ਹੋ ਜੇ ਕਿਤੇ ਉਹਨਾਂ ਨੂੰ ਫੇਕ ਆਫਰ ਲੈਟਰ ਆ ਫੇਕ ਐਲਓਏ ਤੇ ਕਿਤੇ ਬੱਚਾ ਸਟ੍ਰੱਕ ਨਾ ਹੋ ਜੇ ਉਹ ਕੀ ਐ ਵੈਰੀਫਾਈ ਹੁੰਦਾ ਤੁਹਾਡੇ ਡਾਕੂਮੈਂਟ ਜੇ ਤੁਹਾਡੇ ਕਾਲਜ ਨੂੰ ਜਿਹੜੀ ਇਹ ਵੈਰੀਫਿਕੇਸ਼ਨ ਚੱਲੇ ਜਾਂਦੀ ਆ ਆਪਾਂ ਫੀਸ ਭੇਜੀ ਆ ਪਰ ਹਜੇ ਪਹੁੰਚੀ ਨਹੀਂ ਹਜੇ ਇੰਟਰਨੈਸ਼ਨਲ ट्रांजੈਕਸ਼ਨ ਉਨ ਛੁੱਟੀਆਂ ਵੀ ਹੈਗੀਆਂ ਬੈਂਕਿੰਗ ਸੈਕਟਰ ਜਿੱਕੇ ਨੇ ਡਿਲੇ ਹੁੰਦੀ ਆ ਉਹਨਾਂ ਕੋਲ ਕਿਤੇ ਉਹ ਚੱਲੇਗੀ ਜਿਹੜੀ ਕਿ ਵੈਰੀਫਿਕੇਸ਼ਨ ਚੱਲ ਜੇਗੀ ਮਤਲਬ ਕਿ ਜਾਣੀ ਆ ਉਹ ਪੋਜ਼ਿਟਿਵ ਰਿਪੋਰਟ ਨਹੀਂ ਆ ਯੂ ਨੇਵਰ ਨੋ ਕਿੰਨਾ ਨੁਕਸਾਨ ਹੋ ਸਕਦਾ ਵੀਜ਼ਾ ਤਾਂ ਕਿੱਥੇ ਆਉਣਾ ਉਸ ਵੇਲੇ ਰਿਫਿਊਜ਼ਲ ਜਾਂ ਕਿਤੇ ਬੈਨਡ ਜਾਂ ਕਿਸੇ ਮਿਸ ਰੈਪਰੈਜ਼ੈਂਟੇਸ਼ਨ ਕਰਕੇ ਆਪਾਂ ਕਿਤੇ ਸਟਕ ਨਾ ਹੋ ਜਾਈਏ ਜੋ ਕਿ ਮੇਰਾ ਪਰਸਨਲ ਹੈਗਾ ਜੋ ਮੈਂ ਹੋਰ ਕਿਸੇ ਲੈਣ ਦੀ ਕਿਸੇ ਵੀ ਬੱਚੇ ਨੂੰ ਡਵਾਈਸ ਨਹੀਂ ਕਰੂੰਗਾ ਚਾਹੇ ਮੇਰੇ ਵੀ ਬੱਚੇ ਹੈ ਮੈਂ ਤਾਂ ਕਹੂੰਗਾ ਬੇਟਾ ਆਪਾਂ ਸ਼ਾਰਟਕਟ ਨਹੀਂ ਮਾਰਨਾ ਇਸ ਵੇਲੇ ਕੈਨੇਡਾ ਦੀ ਮੈਂ ਸਹੀ ਪੂਰੇ ਤਰੀਕੇ ਨਾਲ ਮਿਹਰਬਾਨਾ ਮੇਰੇ ਵਰਗਾ ਵੀ ਜਦੋਂ ਕਹਿੰਦਾ ਸੀ ਨਾ ਕਿ ਗੜਾ ਬੰਦਾ ਸਾਹਮਣੇ ਵਾਲਾ ਗਾਰੰਟੀ ਚ ਤੁਹਾਨੂੰ ਦਿੰਦਾ ਵਾ ਤੇ ਉੱਠ ਕੇ ਚੱਲ ਜਾਓ ਤੇ ਇਸ ਵੇਲੇ ਜੇ ਗਾਰੰਟੀ ਮੈਂ ਵੀ ਦੇ ਦਵਾਂ ਤਾਂ ਗਲਤ ਨਹੀਂ ਹੋਊਗਾ ਕਿਉਂਕਿ ਪਿਛਲੇ 3 3.5 ਮਹੀਨੇ ਤੋਂ ਸਾ ਦੇ ਰਿਹਾ ਪਰ ਐਸੇ ਕਹੂੰਗਾ ਵੀਜ਼ਾ ਆਈ ਜਾਣਾ ਵਾ ਜੀਆਈਸੀ ਦੁਆਰਾ ਪੇ ਕਰਨੀ ਵੀ ਪੈਂਦੀ ਮੈਨੂੰ ਪਤਾ ਫਾਈਨੈਂਸ਼ੀਅਲ ਬਰਡਨ ਆ ਬੇਟਾ ਕਰਜੋ ਕਿਤੇ ਐਦਾਂ ਦਾ ਸਟੈਪ ਨਾ ਕਰਜੋ ਕਿ ਪੱਕੇ ਆਪਾਂ ਆਪਣੀ ਲਾਈਫ ਦੇ ਰਸਤੇ ਬੰਦ ਕਰ ਜਾਣ ਇਹ ਮੇਰੀ ਪਰਸਨਲ ਸੁਜੈਸ਼ਨ ਹੈ ਜੋ ਮੈਂ ਆਪਣੇ ਬੱਚਿਆਂ ਨਾਲ ਕਰੂੰਗਾ ਹਰ ਪੇਰੈਂਟਸ ਨਾਲ ਬਹਿ ਕੇ ਉਹਨੂੰ ਸਮਝਾਉਂਗਾ ਟੈਕਨੀਕਲ ਪੁਆਇੰਟਸ ਨਾਲ ਕਿਉਂਕਿ ਇਸੀ ਦਾ ਜਵਾਬ ਤੁਸੀਂ ਆਪ ਦੇ ਸਕਦੇ ਆ ਕਿਉਂਕਿ ਜਦੋਂ ਵੀ ਅੱਜ ਮੈਂ ਕਈ ਵਾਰੀ ਬੱਚੇ ਕਹਿੰਦੇ ਨੇ ਕਿ ਆਪਾਂ ਪੇਮੈਂਟ ਕਰਾਤੀ ਹੈ ਜੀ ਜਦ ਤੱਕ ਗੱਲ ਇਹਨੂੰ ਪਹੁੰਚਦੀ ਨਹੀਂ ਨਾ ਤੇ ਉਹ ਚੀਜ਼ ਨੂੰ ਵੈਰੀਫਾਈ ਨਹੀਂ ਕਰਦਾ ਕਿਉਂਕਿ ਇਨ ਬਿਟਵੀਨ ਜਿਹੜੀ ਕੀ ਜਿਹੜੀ ਪੇਮੈਂਟ ਹੁੰਦੀ ਆ ਸੋ ਇਸ ਚੀਜ਼ ਨੂੰ ਥੋੜਾ ਜਆ ਜ਼ਰੂਰ ਬਰੀਕੀ ਚ ਕਨਸਿਡਰ ਕਰਨਾ ਜਿਨ੍ਹਾਂ ਨੇ ਹੋਂ ਫਾਈਲਸ ਲਾਉਣੀਆਂ ਪਬਲਿਕ ਕਾਲਜ ਸਰਕਾਰੀ ਕਾਲਜ ਵਾਲੇ ਜਿਹੜੇ ਕੀ ਬੱਚੇ ਹੈਗੇ ਆ ਇਹ ਨਾ ਹੋਵੇ ਸਭ ਕੁਝ ਆਪਾਂ ਸਹੀ ਕੀਤਾ ਸਹੀ ਕਾਲਜ ਕੋਰਸ ਲਿਆ ਕਿਤੇ ਕਿਸੇ ਦੀ ਗਲਤ ਗਾਈਡੈਂਸ ਜਾਂ ਗਲਤ ਸਲਾਹ ਕਰਕੇ ਆਪਾਂ ਫਸ ਜਾਈਏ ਜਾਂ ਕਾਲੀ ਕਰਕੇ ਫਸ ਜਾਈਏ ਜੋ ਮਰਜ਼ੀ ਹੋਵੇ ਨੁਕਸਾਨ ਐਂਡ ਆਫ ਦਾ ਡੇ ਬੱਚੇ ਦਾ ਹੀ ਹੋਣਾ ਤੇ ਉਮੀਦ ਕਰਦਾ 2024 ਵੀ ਜਿਹੜਾ ਆਉਣ ਵਾਲਾ ਵਾ ਇਦਾਂ ਹੀ ਵਧੀਆ ਰਵੇ ਤੇ ਹੁਣ ਵੀ ਬਹੁਤ ਵਧੀਆ ਚੱਲ ਰਿਹਾ ਤੇ ਸਭ ਤੋਂ ਜ਼ਿਆਦਾ ਉਹਨਾਂ ਬੱਚਿਆਂ ਲਈ ਮੈਂ ਪ੍ਰੇਅ ਕਰੂੰਗਾ ਜਿਨ੍ਹਾਂ ਦੀ ਫਾਈਲਾਂ ਹਜੇ ਵੀ ਸਟਕ ਹੈਗੀਆਂ ਤਾਂ ਉਮੀਦ ਕਰਦਾ ਹਾਂ ਉਹਨਾਂ ਦੇ ਰਿਜ਼ਲਟ ਵੀ ਜਲਦੀ ਤੋਂ ਜਲਦੀ ਜ਼ਰੂਰ ਪੋਜ਼ਿਟਿਵ ਦੇਖਣ ਨੂੰ ਮਿਲਣ ਤੇ ਤੁਹਾਡਾ ਵੀ ਵੀਜ਼ਾ ਜਲਦੀ ਤੋਂ ਜਲਦੀ ਜ਼ਰੂਰ ਆਵੇ ਸਤਿ ਸ਼੍ਰੀ ਅਕਾਲ ਜੀ